ਚੀਨ ਇੰਨੀ ਸਪੀਡ ਕਿਵੇਂ ਫੜ ਰਿਹਾ ਹੈਗਾ? ਜੋ ਕੰਮ ਪਹਿਲਾਂ ਅਮਰੀਕਾ ਮੰਨਿਆ ਜਾਂਦਾ ਸੀ ਕਿ ਅਮਰੀਕਾ ਦੁਨੀਆ ਤੋਂ ਸਭ ਤੋਂ ਅੱਗੇ ਚੱਲਦਾ ਗਾ, ਜੋ ਦੁਨੀਆ ਸੋਚਦੀ ਅਮਰੀਕਾ ਕਰ ਦਿੰਦਾ।
ਪਰਸਨਲੀ ਜੇ ਦੇਖੀਏ ਨਾ ਰਾਜਦੀਪ, ਤਾਂ ਚਾਈਨਾ ਮੇਰਾ ਵੀ ਬਹੁਤ ਫੇਵਰੇਟ ਹੋ ਗਿਆ। ਇਸ ਟੈਕਨੀਕ ਦੇ ਲਈ ਨਾ ਸੈਮੀ ਕੰਡਕਟਰ ਚਿੱਪ ਦੀ ਜ਼ਰੂਰਤ ਪੈਂਦੀ ਸੀਗੀ ਸੈਟਲਾਈਟ ਦੇ ਲਈ, ਉਹ ਅਮਰੀਕਾ ਦੇ ਕੋਲ ਸੀਗੀ। ਦੁਨੀਆ ਦੀ ਪਹਿਲੀ ਕੰਟਰੀ ਚਾਈਨਾ ਬਣ ਗਿਆ ਆ ਜਿੱਥੇ ਦੇ ਲੋਕਾਂ ਦੇ ਕੋਲ ਸੈਟੇਲਾਈਟ ਫੋਨ ਮੌਜੂਦ ਨੇ ਹੱਥਾਂ ਦੇ ਵਿੱਚ। ਮੇਟ 60 Pro ਨਾਂ ਦਾ ਇੱਕ ਫੋਨ ਬਣਾ ਲਿਆ। ਹੁਣ ਉਹ ਹੈਗਾ ਡਿਊਲ ਫੋਨ, ਚਾਹੇ ਤੁਸੀਂ ਉਹਨੂੰ ਸਿਮ ਤੇ ਟਾਵਰ ਥਰੂ ਕਾਲ ਕਰ ਲਓ, ਚਾਹੇ ਤੁਸੀਂ ਸੈਟੇਲਾਈਟ ਥਰੂ ਕਾਲ ਕਰ ਲਓ।
ਹੂੰ ਹੂੰ
ਹੁਣ ਚਾਈਨਾ ਨੇ ਇੱਦਾਂ ਕਿਉਂ ਕੀਤਾ, ਇਹਦੇ ਵਿੱਚ ਪਿੱਛੇ ਵੀ ਇੱਕ ਰੀਜ਼ਨ ਆ।
ਜੀ।
2008 'ਚ ਇੱਕ ਬਹੁਤ ਵੱਡਾ ਅਰਥਕੁਏਕ ਆਇਆ ਸੀਗਾ, ਭੁਚਾਲ ਆਇਆ ਸੀਗਾ ਚਾਈਨਾ 'ਚ। ਜਿਨ੍ਹਾਂ ਜਿਨ੍ਹਾਂ ਲੋਕਾਂ ਕੋਲ ਉਹ ਸੈਟੇਲਾਈਟ ਫੋਨ ਸੀਗਾ ਤੇ ਉਹਨਾਂ ਨੇ ਕੰਟੈਕਟ ਕੀਤਾ ਬਾਹਰੀ ਦੁਨੀਆ ਦੇ ਨਾਲ, ਜਦੋਂ ਫਸੇ ਹੋਏ ਸੀ ਤਾਂ ਉਹਨਾਂ ਨੂੰ ਬਚਾ ਲਿਆ ਗਿਆ।
ਹੂੰ
ਮਤਲਬ ਬਹੁਤ ਥੋੜ੍ਹੇ ਲੋਕ ਸੀਗੇ ਜਿਹੜੇ ਉਸ ਦੇ ਵਿੱਚ ਮਰੇ ਸੀ। ਤੁਹਾਡਾ ਸੰਪਰਕ ਦੁਨੀਆ ਨਾਲ ਟੁੱਟ ਨਹੀਂ ਸਕਦਾ, ਤੁਸੀਂ ਚਾਹੇ ਜੰਗਲ ਚੋਂ, ਨਦੀ ਚੋਂ, ਰੇਗਿਸਤਾਨ ਚੋਂ, ਕਿਉਂਕਿ ਤੁਹਾਡੇ ਕੋਲ ਸੈਟੇਲਾਈਟ ਫੋਨ ਦੀ ਆਪਸ਼ਨ ਹੈ।
ਹੂੰ
33,000 ਕਿਲੋਮੀਟਰ ਉੱਪਰ ਜਾ ਕੇ ਤੇ ਉੱਥੇ ਇਹ ਜਿਹੜੇ ਲੋ ਅਰਥ ਔਰਬਿਟ ਤੇ ਇਹ ਸੈੱਟ ਹੁੰਦੇ ਨੇ ਤੇ ਉਹ ਘੁੰਮਦੇ ਰਹਿੰਦੇ ਨੇ। ਤੁਸੀਂ ਜਿਹੜੇ ਟਾਵਰ ਦੇ ਨਾਲ ਬੈਠੇ ਹੋ ਕਨੈਕਟ ਹੋਏ, ਉਸ ਟਾਵਰ ਦੇ ਥੱਲੇ ਦੀ ਇਹ ਵੇਵਸ ਜਾਣਗੀਆਂ ਤੇ ਉੱਥੇ ਜਿਹੜੇ ਉੱਪਰ ਐਂਟੀਨੇ ਨੇ ਉਸ ਤੋਂ ਵੇਵਸ ਆ ਕੇ ਤੁਹਾਡੇ ਤੱਕ ਜਾਣਗੀਆਂ।
ਹੂੰ ਤੁਹਾਡੇ ਤੱਕ ਆ। ਕਹਿੰਦੇ ਦੁਨੀਆ ਜੋ ਸੋਚਦੀ ਆ ਉਸ ਨੂੰ ਅਮਰੀਕਾ ਕਰ ਦਿੰਦਾ, ਪਰ ਜੋ ਅਮਰੀਕਾ ਕਰਦਾ ਉਸ ਨੂੰ ਵੀ ਹੁਣ ਉਸ ਤੋਂ ਵੀ ਪਹਿਲਾਂ ਚੀਨ ਕਰ ਦਿੰਦਾ ਹੈ। ਚੀਨ ਲਗਾਤਾਰ ਤੇਜ਼ੀ ਦੇ ਨਾਲ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਖਾਸ ਤੌਰ ਦੇ ਉੱਤੇ ਚੀਨ ਪੁਰਾਣੇ ਸਮਿਆਂ ਤੋਂ ਹੀ ਮੰਨਿਆ ਜਾਂਦਾ ਕਿ ਕਾਪੀ ਕਰਨ ਦੇ ਵਿੱਚ ਚੀਨ ਮਾਹਿਰ ਆ। ਜਿਸ ਤਰੀਕੇ ਦੇ ਨਾਲ ਚੀਨ ਆਪਣੀ ਗਤੀ ਵਧਾ ਰਿਹਾ, ਚਾਹੇ ਉਹ AI ਦਾ ਐਪ ਹੋਵੇ, ਉਸ ਦੇ ਵਿੱਚ ਵੀ ਚੀਨ ਨੇ ਦੇਖੋ ਅਮਰੀਕਾ ਨੂੰ ਪਿੱਛੇ ਛੱਡ ਦਿੱਤਾ, ਕਿੰਨੀ ਘੱਟ ਲਾਗਤ ਦੇ ਵਿੱਚ AI ਦਾ ਐਪ ਤਿਆਰ ਕੀਤਾ। ਤਾਂ ਹੁਣ ਚੀਨ ਨੇ ਜਿਹੜਾ ਅਮਰੀਕਾ ਕੰਮ ਕਰ ਰਿਹਾ ਸੀ, ਜੋ ਐਲਨ ਮਸਕ ਨੇ ਕਿਹਾ ਸੀ ਕਿ ਮੈਂ ਸੈਟਲਾਈਟ ਦੇ ਨਾਲ ਫੋਨ ਚਲਾਵਾਂਗਾ, ਇੰਟਰਨੈਟ ਜਿੱਥੇ ਅੱਜ ਕੱਲ੍ਹ ਵਾਇਰ ਦੇ ਨਾਲ ਚੱਲਦਾ ਗਾ, ਕੇਬਲ ਵਿਛਾਈਆਂ ਹੋਈਆਂ ਨੇ, ਪਰ ਉਹਨੇ ਕਿਹਾ ਸੀ ਕਿ ਮੈਂ ਸੈਟਲਾਈਟ ਉਸ ਥਾਵਾਂ ਦੇ ਉੱਤੇ ਵੀ ਇੰਟਰਨੈਟ ਪਹੁੰਚਾ ਦੇਵਾਂਗਾ ਕਿ ਜਿੱਥੇ ਅੱਜ ਇੰਟਰਨੈਟ ਨਹੀਂ ਹੈ। ਪਰ ਚੀਨ ਨੇ ਉਸ ਤੋਂ ਪਹਿਲਾਂ ਹੀ ਉਸ ਨੂੰ ਮੁਕੰਮਲ ਕਰ ਦਿੱਤਾ। ਹਾਲਾਂਕਿ USA ਹਾਲੇ ਇਹਦੇ ਉੱਤੇ ਵਰਕ ਕਰ ਰਿਹਾ ਹੈਗਾ, ਪਰ ਚੀਨ ਨੇ ਆਪਦੀ ਪੂਰੀ ਤਿਆਰੀ ਕਰ ਲਈ ਤੇ ਇਸ ਨੂੰ ਮੁਕੰਮਲ ਕੀਤਾ ਗਾ। ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ।
ਰਾਹੁਲ ਜੀ, ਚੀਨ ਇੰਨੀ ਸਪੀਡ ਕਿਵੇਂ ਫੜ ਰਿਹਾ ਹੈਗਾ? ਜੋ ਕੰਮ ਪਹਿਲਾਂ ਅਮਰੀਕਾ ਮੰਨਿਆ ਜਾਂਦਾ ਸੀ ਕਿ ਅਮਰੀਕਾ ਦੁਨੀਆ ਤੋਂ ਸਭ ਤੋਂ ਅੱਗੇ ਚੱਲਦਾ ਗਾ, ਜੋ ਦੁਨੀਆ ਸੋਚਦੀ ਅਮਰੀਕਾ ਕਰ ਦਿੰਦਾ, ਪਰ ਮੈਨੂੰ ਲੱਗਦਾ ਹੁਣ ਜੋ ਅਮਰੀਕਾ ਸੋਚਦਾ ਚੀਨ ਉਹ ਕਰ ਦਿੰਦਾ ਗਾ। ਇੱਕ ਉਲਟ ਹੋ ਗਈ ਕਹਾਣੀ।
ਹੂੰ। ਬਿਲਕੁਲ ਉਲਟ ਹੋ ਗਈ। ਤੇ ਪਰਸਨਲੀ ਜੇ ਦੇਖੀਏ ਨਾ ਰਾਜਦੀਪ, ਤਾਂ ਚਾਈਨਾ ਮੇਰਾ ਵੀ ਬਹੁਤ ਫੇਵਰੇਟ ਹੋ ਗਿਆ।
ਹੂੰ
ਫੇਵਰੇਟ ਇਸ ਕਰਕੇ ਹੋ ਗਿਆ ਕਿ ਯਾਰ ਕਮਾਲ ਦੇ ਇਨੋਵੇਸ਼ਨ ਲੈ ਕੇ ਆਉਂਦੇ ਨੇ, ਕਮਾਲ ਦੇ ਆਈਡੀਆਜ਼ ਲੈ ਕੇ ਆਉਂਦੇ ਨੇ, ਤੇ ਜਿਹੜੇ ਕਿ ਦੁਨੀਆ ਨੂੰ ਨੈਕਸਟ ਲੈਵਲ ਤੇ ਲੈ ਜਾਂਦੇ ਨੇ, ਹੈਨਾ। ਸੈਟੇਲਾਈਟ, ਤੁਸੀਂ ਗੱਲ ਕੀਤੀ ਐਲੋਨ ਮਸਕ ਦੀ ਕਿ ਉਹ ਇੰਟਰਨੈਟ ਆਪਣੇ ਸਟਾਰਲਿੰਕ ਦੇ ਥਰੂ ਦੇ ਰਿਹਾ, ਉਹ ਇੰਟਰਨੈਟ ਦੀ ਗੱਲ ਹੋ ਰਹੀ ਹੈ।
ਹੂੰ
ਪਰ ਇੱਥੇ ਚਾਈਨਾ ਨੇ ਕੀ ਕੀਤਾ? ਚਾਈਨਾ ਨੇ ਆਪਣੇ ਲੋਕਾਂ ਦੇ ਹੱਥਾਂ ਦੇ ਵਿੱਚ ਸੈਟੇਲਾਈਟ ਫੋਨ ਹੀ ਦੇ ਦਿੱਤੇ।
ਹੂੰ
ਮਤਲਬ ਦੁਨੀਆ ਦੀ ਪਹਿਲੀ ਕੰਟਰੀ ਚਾਈਨਾ ਬਣ ਗਿਆ ਆ ਜਿੱਥੇ ਦੇ ਲੋਕਾਂ ਦੇ ਕੋਲ ਸੈਟੇਲਾਈਟ ਫੋਨ ਮੌਜੂਦ ਨੇ ਹੱਥਾਂ ਦੇ ਵਿੱਚ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਸੈਟੇਲਾਈਟ ਫੋਨ ਤਾਂ ਚੱਲਦੇ ਤਾਂ ਬਹੁਤ ਸਾਲਾਂ ਤੋਂ ਨੇ, ਬਹੁਤ ਸਾਲਾਂ ਤੋਂ, ਪਰ ਇਹਦੇ ਨੈਗੇਟਿਵ ਅਸਰ ਵੀ ਬਹੁਤ ਸਾਰੇ ਨੇ, ਕਿਉਂਕਿ ਤੁਸੀਂ ਫੜੇ ਨਹੀਂ ਜਾਂਦੇ ਹੈ ਨਾ, ਸੈਟੇਲਾਈਟ ਥਰੂ ਕਰਦੇ ਹੋ।
ਹੂੰ
ਪਰ ਇਸ ਚੀਜ਼ ਨੂੰ ਅੰਜਾਮ ਤੱਕ ਪਹੁੰਚਾਉਣ ਦੇ ਲਈ ਵੀ ਬਹੁਤ ਸਾਰੀ ਟੈਕਨੋਲੋਜੀ ਚਾਹੀਦੀ ਸੀ, ਕਿਉਂਕਿ ਦੇਖੋ, ਇੱਕ ਤੁਸੀਂ ਡਿਵਾਈਸ ਲੈ ਆਉਂਦੇ ਆ, ਇੱਕ ਸੈਟੇਲਾਈਟ ਫੋਨ ਹੈ, ਉਹਦੇ ਉੱਤੇ ਬੜਾ ਸਾਰਾ ਐਂਟੀਨਾ ਹੁੰਦਾ, ਉਹ ਸੈਟੇਲਾਈਟ ਨਾਲ ਅਟੈਚ ਹੋ ਜਾਂਦਾ ਹੈ ਨਾ।
ਹੂੰ ਜੀ।
ਖਾਸ ਤੌਰ ਤੇ ਮਿਲਟਰੀ ਯੂਜ਼ ਕਰਦੀ ਹੈ ਜਾਂ ਕਈ ਵਾਰ ਪੁਲਿਸ ਵੀ ਕਿਤੇ ਯੂਜ਼ ਕਰਦੀ ਆ, ਪਰ ਉਹ ਬਹੁਤ ਵੱਡੇ ਵੱਡੇ ਇਕਵਿਪਮੈਂਟ ਹੁੰਦੇ ਨੇ, ਬਹੁਤ ਵੱਡੇ ਫੋਨ ਹੁੰਦੇ ਨੇ।
ਹੂੰ
ਪਰ ਚਾਈਨਾ ਨੇ ਤਾਂ ਸਮਾਰਟਫੋਨ ਹੀ ਸੈਟੇਲਾਈਟ ਵਾਲਾ ਬਣਾਤਾ,
ਹੂੰ
ਤੇ ਇਹ ਕਮਾਲ ਕਰਕੇ ਦਿਖਾਇਆ ਚਾਈਨਾ ਨੇ। ਤੇ ਚਾਈਨਾ ਦੀ ਜਿਹੜੀ ਹੁਆਵੇ ਕੰਪਨੀ ਆ, ਬਹੁਤ ਤਕੜੀ ਫੋਨ ਮਾਰਕੀਟ ਦੀ ਦੁਨੀਆ, ਜਿਵੇਂ ਐਪਲ ਹੈ ਤੇ ਉਵੇਂ ਚਾਈਨਾ ਦੇ ਵਿੱਚ ਹੁਆਵੇ ਹੈ।
ਹੂੰ
ਇਹਨਾਂ ਨੇ ਮੇਟ 60 Pro ਨਾਂ ਦਾ ਇੱਕ ਫੋਨ ਬਣਾਇਆ। ਇਹ ਫੋਨ ਤਾਂ ਬਣਿਆ 2023-24 ਚ, ਪਿਛਲੇ ਇੱਕ ਸਾਲ ਹੀ, ਪਰ ਇਸ ਤੋਂ ਪਹਿਲਾਂ ਹੀ ਸਾਲ 2016 ਚ ਤੁਸੀਂ ਸੋਚੋ ਕਿ ਚਾਈਨਾ ਨੇ ਸੈਟੇਲਾਈਟ ਫੋਨ ਕਾਲਿੰਗ ਤੇ ਕੰਮ ਕਰਨਾ ਸ਼ੁਰੂ ਕਰਤਾ ਸੀਗਾ।
ਹੂੰ
ਤੇ ਹੁਣ ਇਹ ਗੱਲ ਹੈ ਕਿ ਜਿਵੇਂ ਆਪਾਂ ਸਧਾਰਨ ਗੱਲ ਕਰ ਦਿੰਦੇ ਆ ਕਿ ਕਈ ਵਾਰ ਲੋਕਾਂ ਨੂੰ ਨਹੀਂ ਪਤਾ ਹੁੰਦਾ ਹਨਾ, ਜਿਹੜੇ ਆਪਣੇ ਸਧਾਰਨ ਆਪਣੇ ਇਹ Mobile Phone ਨੇ, ਆਪਣੇ ਇਹ Mobile Phone ਦੇ ਵਿੱਚ ਸਿਮ ਹੈਗਾ, ਠੀਕ ਹੈ ਜੀ।
ਹੂੰ ਜੀ।
ਜਦੋਂ ਆਪਾਂ ਕੋਈ ਵੀ ਨੰਬਰ ਡਾਇਲ ਕਰਦੇ ਆ, ਜਾਂ ਹੁਣ ਤੁਸੀਂ ਮੇਰੇ ਕੋਲ ਬੈਠੇ ਹੋ, ਮੈਂ ਆਪਣੇ ਫੋਨ ਤੋਂ ਤੁਹਾਨੂੰ ਨੰਬਰ ਡਾਇਲ ਕਰਨਾ, ਹੁਣ ਇਹ ਤਾਂ ਹੈ ਨਹੀਂ ਕਿ ਮੇਰੇ ਫੋਨ ਤੋਂ ਸਿੱਧਾ ਤੁਹਾਡੇ ਫੋਨ ਤੱਕ ਰੇਂਜ ਚਲੀਆਂ ਜਾਣਗੀਆਂ ਤੇ ਤੁਹਾਡਾ ਨੰਬਰ ਲੱਗ ਜਾਏਗਾ, ਕਿਉਂਕਿ ਇਹਨਾਂ ਨੇ ਚੱਲਣਾ ਹੈ ਟਾਵਰ ਦੇ ਥਰੂ।
ਹੂੰ ਹੂੰ ਜੀ।
ਆਪਣੇ ਮੇਰੇ ਕੋਲ ਜਿਸ ਕੰਪਨੀ ਦਾ ਸਿਮ ਹੈ, ਮੈਂ ਉਸ ਕੰਪਨੀ ਤੋਂ ਮੈਂ ਨੰਬਰ ਡਾਇਲ ਕੀਤਾ ਤੁਹਾਡਾ, ਤੁਹਾਡਾ ਹੋ ਸਕਦਾ ਕਿ ਕਿਸੇ ਹੋਰ ਕੰਪਨੀ ਦਾ।
ਉਹਦੇ ਵਿੱਚੋਂ ਜਿਹੜੀਆਂ ਰੇਡੀਓ ਜੋ ਵੀ ਵੇਵਸ ਨਿਕਲੀਆਂ ਮੇਰੇ ਫੋਨ ਦੇ ਵਿੱਚੋਂ ਤਰੰਗਾਂ, ਇਹ ਇੱਥੇ ਦੇ ਨੇੜਲੇ ਟਾਵਰ ਤੇ ਜਾਣਗੀਆਂ।
ਹੂੰ
ਮਤਲਬ ਜੇ ਮੇਰੇ ਕੋਲ ਕਿਸੇ ਕੰਪਨੀ, ਮੰਨ ਲਓ ਐਕਸ ਕੰਪਨੀ ਦਾ ਮੇਰੇ ਕੋਲ ਜਾਂ ਏ ਕੰਪਨੀ ਦਾ ਮੇਰੇ ਕੋਲ ਫੋਨ ਹੈ, ਸਿਮ ਹੈ, ਤਾਂ ਉਹ ਏ ਕੰਪਨੀ ਦੇ ਪਹਿਲਾਂ ਟਾਵਰ ਤੱਕ ਜਾਣਗੀਆਂ।
ਹੂੰ
ਉਹ ਟਾਵਰ ਕੈਚ ਕਰੂਗਾ ਮੇਰੇ ਮੋਬਾਈਲ ਤੋਂ ਗਈਆਂ ਉਹਨਾਂ ਵੇਵਸ ਨੂੰ, ਤੇ ਉਹ ਕੈਚ ਕਰਕੇ ਤਾਰ ਦੇ ਥਰੂ ਆਪਣਾ ਥੱਲੇ ਜਿਹੜਾ ਉਹਨਾਂ ਦਾ ਬਹੁਤ ਵੱਡਾ ਸਿਸਟਮ ਲੱਗਿਆ ਹੁੰਦਾ, ਬੇਸ ਸਿਸਟਮ, ਉਹਦੇ ਵਿੱਚ ਪਹੁੰਚਾਉਂਦਾ।
ਹੂੰ ਹੂੰ ਹੂੰ
ਉਹ ਬੇਸ ਸਿਸਟਮ ਅੱਗੇ ਜਿਹੜਾ ਤਾਰਾਂ ਦੇ ਨਾਲ, ਫਾਈਬਰ ਦੇ ਨਾਲ ਜੁੜਿਆ ਹੋਇਆ, ਉਹਦੇ ਵਿੱਚੋਂ ਦੀ ਉਹ ਵੇਵਸ ਲੰਘਾਉਂਦਾ ਤੇ ਅੱਗੇ ਜਾ ਕੇ ਤੁਸੀਂ ਜਿਹੜੇ ਟਾਵਰ ਦੇ ਨਾਲ ਬੈਠੇ ਹੋ ਕਨੈਕਟ ਹੋਏ, ਉਸ ਟਾਵਰ ਦੇ ਥੱਲੇ ਦੀ ਇਹ ਵੇਵਸ ਜਾਣਗੀਆਂ ਤੇ ਉੱਥੇ ਜਿਹੜੇ ਉੱਪਰ ਐਂਟੀਨੇ ਨੇ ਉਸ ਤੋਂ ਵੇਵਸ ਆ ਕੇ ਤੁਹਾਡੇ ਤੱਕ ਜਾਣਗੀਆਂ।
ਹੂੰ ਤੁਹਾਡੇ ਤੱਕ ਆ। ਹੂੰ ਹੂੰ ਜੀ।
ਠੀਕ ਹੈ, ਤੁਸੀਂ ਦੇਖੋ ਕਿ ਇੱਕ ਫੋਨ ਮਿਲਾ ਕੇ ਮਿਲਾਉਣ ਦੇ ਲਈ ਕਿੰਨੇ ਪ੍ਰੋਸੀਜਰ ਤੋਂ ਲੰਘਣਾ ਪੈਂਦਾ। ਔਰ ਜਿਹੜੀ ਵੇਵਸ ਦੀ ਇਹਦੀ ਸਪੀਡ ਆ ਨਾ, ਇਹ ਲਾਈਟ ਸਪੀਡ ਦੇ ਬਰਾਬਰ ਹੈ। ਇਸੇ ਕਰਕੇ ਤਾਂ ਮੈਂ ਹੁਣ ਮਿਲਾਉਂਗਾ, ਹੁਣੇ ਨਾਲ ਦੀ ਨਾਲ ਤੁਹਾਡੇ ਤੇ ਆ ਜਾਊਗਾ।
ਹੂੰ ਜੀ।
ਇਹ ਲਾਈਟ ਦੀ ਸਪੀਡ ਦੇ ਨਾਲ ਚੱਲਦੀ ਹੈ। ਪਰ ਇਹਦੇ ਵਿੱਚ ਕੀ ਹੈ ਕਿ ਟਾਵਰ ਨੇ, ਠੀਕ ਹੈ, ਇਹ ਜਿਹੜਾ Mobile Phone ਆ ਨਾ, ਇਹਦੀ ਸੀਮਤ ਸੀਮਾ ਇੱਕ ਕਿ ਜੇ ਆਸੇ-ਪਾਸੇ ਟਾਵਰ ਹੈ ਤਾਂ ਤਾਂ ਹੀ ਵਰਕ ਕਰੂਗਾ।
ਹੂੰ ਬਿਲਕੁਲ।
ਟਾਵਰ ਤੱਕ ਸਿਗਨਲ ਜਾਊਗਾ ਤਾਂ ਟਾਵਰ ਦੇ ਨਾਲ ਥੱਲੇ ਜਿਹੜੀਆਂ ਤਾਰਾਂ ਜੁੜੀਆਂ ਹੋਈਆਂ ਨੇ ਉਹ ਬਾਕੀ ਦੇ ਦੁਨੀਆ ਤੇ ਦੇਸ਼ ਦੇ ਨਾਲ ਕਨੈਕਟ ਹੋਣਗੀਆਂ।
ਹੂੰ ਹੂੰ ਜੀ।
ਠੀਕ ਹੈ ਜੀ, ਇਸ ਕਰਕੇ ਇਹਨਾਂ ਫੋਨਾਂ ਦੇ ਲਈ ਟਾਵਰ ਬਹੁਤ ਇੰਪੋਰਟੈਂਸ ਰੱਖਦਾ। ਹੁਣ ਜੇ ਕਿਤੇ ਇਹ ਫੋਨ ਲੈ ਕੇ ਆਪਾਂ ਕਿਸੇ ਜੰਗਲ ਇਲਾਕੇ ਚਲੇ ਜਾਈਏ, ਉੱਥੇ ਆਸੇ-ਪਾਸੇ 5, 7 ਜਾਂ 10 ਕਿਲੋਮੀਟਰ ਤੱਕ ਕੋਈ ਵੀ ਟਾਵਰ ਨਹੀਂ ਹੈ, ਤਾਂ ਤੁਹਾਡੇ ਕੋਲ ਸਿਗਨਲ ਨਹੀਂ ਆਊਗਾ, ਤੁਹਾਡਾ ਫੋਨ ਇਹ ਬੇਕਾਰ ਹੈ।
ਹੂੰ ਹੂੰ ਬਿਲਕੁਲ।
ਚਾਈਨਾ ਨੇ ਕੀ ਕੀਤਾ? ਚਾਈਨਾ ਨੇ ਥਰੂ ਸੈਟੇਲਾਈਟ ਦੇ ਥਰੂ ਹੀ ਇਹ ਕਨੈਕਸ਼ਨ ਪਹੁੰਚਾਉਣੇ ਸ਼ੁਰੂ ਕਰਤੇ, ਕਿਉਂਕਿ ਜਦੋਂ ਮੈਂ ਫੋਨ ਡਾਇਲ ਕਰਨਾ, ਠੀਕ ਹੈ, ਉਹ ਟਾਵਰ ਤੇ ਜਾਣ ਦੀ ਬਜਾਏ ਉਹ ਸਿੱਧਾ 32-33 ਹਜ਼ਾਰ ਉੱਪਰ ਅਸਮਾਨ ਦੇ ਵਿੱਚ ਚੱਲ ਰਹੇ ਸੈਟੇਲਾਈਟ ਤੇ ਸਿੱਧੀ ਵੇਵ ਜਾਊਗੀ ਤੇ ਉਹ ਸੈਟੇਲਾਈਟ ਸਿੱਧਾ ਤੁਹਾਡੇ ਤੱਕ ਪਹੁੰਚਾ ਦਊਗਾ।
ਹੂੰ
ਇਹਦੇ 'ਚ ਕੋਈ ਸਰਵਰ ਸੁਰਵਰ ਇਸ ਤਰੀਕੇ ਦਾ ਕੁਝ ਨਹੀਂ ਆਉਂਦਾ, ਕੋਈ ਬੇਸ ਸਿਸਟਮ ਜਾਂ ਕੋਈ ਹੋਰ ਜਿਹੜੇ ਨੇ ਤਾਰਾਂ ਦੀ ਕੋਈ ਲੋੜ ਨਹੀਂ ਹੈ ਇੱਦਾਂ ਦਾ ਕਰਕੇ।
ਹੂੰ
ਤੇ ਇਹਦੇ ਲਈ 2016 ਚ ਟਿਆਨ ਟੋਂਗ ਨਾਂ ਦਾ ਇੱਕ ਜਿਹੜਾ ਟਿਆਨ ਟੋਂਗ 1 ਨਾਂ ਦਾ ਸੈਟੇਲਾਈਟ ਚਾਈਨਾ ਨੇ ਲਾਂਚ ਕੀਤਾ ਸੀਗਾ।
ਹੂੰ ਜੀ।
ਤੇ ਉਸ ਤੋਂ ਬਾਅਦ 4-5 ਸਾਲ ਬਾਅਦ 2021 ਦੇ ਵਿੱਚ ਇਹਨਾਂ ਨੇ ਟਿਆਨ ਟੋਂਗ 2 ਤੇ ਟਿਆਨ ਟੋਂਗ 3 ਸੈਟੇਲਾਈਟ ਵੀ ਲਾਂਚ ਕਰਤੇ।
ਹੂੰ
ਹੁਣ ਲਾਂਚ ਕਰਤੇ ਤੇ ਇਹ ਲੋ ਅਰਥ ਆਰਬਿਟ ਦੇ ਵਿੱਚ ਨੇ, ਮਤਲਬ ਜਦੋਂ ਅਰਥ ਤੋਂ ਆਪਾਂ ਉੱਪਰ ਜਾਂਦੇ ਆ ਤੇ ਜਿਹੜੇ ਮੇਨ ਵੱਡੇ ਸੈਟੇਲਾਈਟ ਨੇ ਉਹ ਉਸ ਆਰਬਿਟ ਤੋਂ ਵੀ ਉੱਪਰ ਨੇ, ਤੇ ਇਹ 33,000 ਕਿਲੋਮੀਟਰ ਉੱਪਰ ਜਾ ਕੇ ਤੇ ਉੱਥੇ ਇਹ ਜਿਹੜੇ ਲੋ ਅਰਥ ਔਰਬਿਟ ਤੇ ਇਹ ਸੈੱਟ ਹੁੰਦੇ ਨੇ ਤੇ ਉਹ ਘੁੰਮਦੇ ਰਹਿੰਦੇ ਨੇ।
ਹੂੰ ਹੂੰ ਠੀਕ ਹੈ।
ਹੁਣ ਇਹਦੇ ਨਾਲ ਕੀ ਹੈ, ਜਿਹੜੇ ਨਾਰਮਲ ਸੈਟੇਲਾਈਟ ਨੇ ਉਹ ਤਾਂ ਪੂਰੀ ਦੁਨੀਆ ਧਰਤੀ ਦੇ ਆਸੇ-ਪਾਸੇ ਗੇੜਾ ਲਾ ਰਹੇ ਨੇ, ਪਰ ਇਹਨਾਂ ਦੇ ਜਿਹੜੇ ਇਹ ਸੈਟੇਲਾਈਟ ਨੇ, ਕਿਉਂਕਿ ਇਹਨਾਂ ਨੇ ਚਾਈਨਾ ਦੇ ਵਿੱਚ ਹੀ ਆਪਣਾ ਰੱਖਣਾ ਕੰਮ, ਤਾਂ ਕਿਉਂਕਿ ਆਪਾਂ ਸਭ ਨੂੰ ਪਤਾ ਕਿ ਧਰਤੀ ਘੁੰਮਦੀ ਹੈ, ਠੀਕ ਹੈ ਜੀ, ਮੰਨ ਲਓ ਇਹ ਧਰਤੀ ਹੈ, ਇਹ ਧਰਤੀ ਘੁੰਮ ਰਹੀ ਹੈ, ਇਹ ਸੈਟੇਲਾਈਟ ਆ ਉੱਤੇ, ਇਹਨਾਂ ਨੇ ਫਿਕਸ ਇੱਥੇ ਕਰਤੇ ਕਿ ਆਹ ਜੇ ਚਾਈਨਾ ਇੱਥੇ ਧਰਤੀ ਤੇ, ਤਾਂ ਮੇਰਾ ਜਿਹੜਾ ਸੈਟੇਲਾਈਟ ਇੱਥੇ ਹੈ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਤੇ ਇਹਨਾਂ ਨੇ ਕਰਿਆ ਕਿ ਜਿਵੇਂ ਜਿਵੇਂ ਧਰਤੀ ਘੁੰਮੂਗੀ ਹੌਲੀ ਹੌਲੀ, ਤਾਂ ਉਸੇ ਰਫ਼ਤਾਰ ਦੇ ਨਾਲ ਉਹ ਸੈਟੇਲਾਈਟ ਘੁੰਮੂਗਾ, ਜਾਣੀ ਕਿ ਤੇਜ਼ ਨਹੀਂ ਘੁੰਮਦਾ। ਉਹਦਾ ਮਤਲਬ ਇਹ ਹੈ ਕਿ ਉਹ ਤਿੰਨੋਂ ਸੈਟੇਲਾਈਟ ਹਮੇਸ਼ਾ ਚਾਈਨਾ ਦੇ ਉੱਪਰ ਹੀ ਰਹਿਣਗੇ, ਤੇ ਉੱਪਰ ਹੀ ਰਹਿਣਗੇ ਤਾਂ ਸਿਗਨਲ ਪਹੁੰਚਾਉਣ 'ਚ ਹੈਗਾ ਆ।
ਹੂੰ ਉੱਪਰ ਹੀ ਰਹਿਣਗੇ। ਹੂੰ
ਫਿਰ 2023 'ਚ ਹੁਣ ਜਦੋਂ ਇਹ ਤਿੰਨੋਂ ਸੈਟੇਲਾਈਟ ਉਹਨਾਂ ਨੇ ਲਾਂਚ ਕਰਤੇ ਟੀਐਨਟੋਂਗ ਦੇ, 2023 'ਚ ਹੁਆਵੇ ਨੇ ਇਹ ਜਿਹੜਾ ਮੈਂ ਪਹਿਲਾਂ ਦੱਸਿਆ ਸੀ ਕਿ ਮੇਟ 60 Pro ਨਾਂ ਦਾ ਇੱਕ ਫੋਨ ਬਣਾ ਲਿਆ।
ਹੂੰ
ਹੁਣ ਉਹ ਹੈਗਾ ਡਿਊਲ ਫੋਨ। ਹੈਰਾਨੀ ਦੀ ਗੱਲ ਦੇਖੋ, ਚਾਹੇ ਤੁਸੀਂ ਉਹਨੂੰ ਸਿਮ ਤੇ ਟਾਵਰ ਥਰੂ ਕਾਲ ਕਰ ਲਓ, ਚਾਹੇ ਤੁਸੀਂ ਸੈਟੇਲਾਈਟ ਥਰੂ ਕਾਲ ਕਰ ਲਓ, ਦੋਹੇ ਆਪਸ਼ਨ ਤੇ ਤੁਹਾਡਾ ਕੰਮ ਕਰੂਗਾ।
ਹੂੰ ਹੂੰ ਠੀਕ ਹੈ।
ਤੇ ਸੈਟੇਲਾਈਟ ਤੇ ਜੇਕਰ ਤੁਸੀਂ ਉਹਦੀ ਸਬਸਕ੍ਰਿਪਸ਼ਨ ਲੈਣੀ ਪੈਂਦੀ ਹੈ, ਉਹਦੀ ਕੋਈ $1.50 ਦੇ ਕਰੀਬ, $1.50 ਤੋਂ ਘੱਟ ਹੀ ਹੈ, ਪਰ ਮੰਥ ਫੀਸ ਹੈ।
ਹੂੰ ਹੂੰ
ਮਤਲਬ ਜੇ ਚਾਈਨਾ ਦੇ ਆਪਾਂ ਦੇਖੀਏ ਤਾਂ 10 ਯੁਆਨ ਦੇ ਅਕੋਰਡਿੰਗ ਲਾ ਲਓ, ਹਨਾ, ਮਤਲਬ $1.50 ਕੀ ਹੁੰਦਾ, ਇੱਕ ਮਹੀਨੇ ਦੀ ਤੁਹਾਨੂੰ ਉਹ ਫੈਸਿਲਿਟੀ ਤੁਹਾਡੇ ਲਈ ਮਿਲ ਜਾਣੀ ਹੈ ਤੇ ਤੁਸੀਂ ਸੈਟੇਲਾਈਟ ਦੇ ਥਰੂ ਕਾਲ ਕਰ ਸਕਦੇ ਹੋ।
ਹੂੰ ਹੂੰ
ਹੁਣ ਚਾਈਨਾ ਨੇ ਇਹ ਕੀਤਾ ਕਿਉਂ? ਗੱਲ ਇਹ ਵੀ ਹੈ ਕਿ ਚੱਲ ਤਾਂ ਰਿਹਾ ਸੀਗਾ। ਹੁਣ ਦੇਖੋ, ਤੁਸੀਂ ਕਿਸੇ ਰਿਮੋਟਲੀ ਏਰੀਏ ਚਲੇ ਜਾਓ, ਤੁਸੀਂ ਕਿਸੇ ਜੰਗਲ 'ਚ ਚਲੇ ਗਏ, ਜੇ ਤੁਹਾਡੇ ਕੋਲ ਉਹ ਫੋਨ ਹੈਗਾ ਮੇਟ 60 Pro ਵਾਲਾ ਤੇ ਤੁਸੀਂ ਚਾਈਨਾ 'ਚ ਬੈਠੇ ਹੋ,
ਜੀ। ਹੂੰ
ਤੁਹਾਡਾ ਸੰਪਰਕ ਦੁਨੀਆ ਨਾਲ ਟੁੱਟ ਨਹੀਂ ਸਕਦਾ। ਤੁਸੀਂ ਚਾਹੇ ਜੰਗਲ 'ਚੋਂ, ਨਦੀ 'ਚੋਂ, ਰੇਗਿਸਤਾਨ 'ਚੋਂ, ਕਿਉਂਕਿ ਤੁਹਾਡੇ ਕੋਲ ਸੈਟੇਲਾਈਟ ਫੋਨ ਦੀ ਆਪਸ਼ਨ ਹੈ।
ਹੂੰ ਹੂੰ
ਤੁਸੀਂ ਸੈਟੇਲਾਈਟ ਦੇ ਥਰੂ ਤੁਸੀਂ ਕਾਲ ਕਰਨੀ ਹੈ, ਤੁਸੀਂ ਕੋਈ ਵੀ ਹੈਲਪ ਉੱਥੇ ਆਪਣੀ ਤੇ ਲੋਕੇਸ਼ਨ ਤੁਸੀਂ ਦੱਸ ਸਕਦੇ ਹੋ। ਹੁਣ ਚਾਈਨਾ ਨੇ ਇੱਦਾਂ ਕਿਉਂ ਕੀਤਾ, ਇਹਦੇ ਵਿੱਚ ਪਿੱਛੇ ਵੀ ਇੱਕ ਰੀਜ਼ਨ ਆ।
ਜੀ।
2008 'ਚ ਇੱਕ ਬਹੁਤ ਵੱਡਾ ਅਰਥਕੁਏਕ ਆਇਆ ਸੀਗਾ, ਭੁਚਾਲ ਆਇਆ ਸੀਗਾ ਚਾਈਨਾ 'ਚ, ਤੇ ਉਸ ਭੁਚਾਲ ਦੇ ਵਿੱਚ ਤਕਰੀਬਨ 80,000 ਲੋਕ ਮਾਰੇ ਗਏ ਸੀ।
ਹੂੰ
ਜ਼ਿਆਦਾਤਰ ਲੋਕ ਇਸ ਕਰਕੇ ਮਾਰੇ ਗਏ ਰਾਜਦੀਪ ਕਿ ਜਿਹੜੀਆਂ ਬਿਲਡਿੰਗਾਂ ਕਲੈਪਸ ਹੋਈਆਂ ਬਿਲਡਿੰਗਸ, ਉਹਨਾਂ ਦੇ ਥੱਲੇ ਲੋਕ ਦੱਬੇ ਰਹੇ।
ਹੂੰ ਹੂੰ
ਹੁਣ ਥੱਲੇ ਲੋਕ ਦੱਬੇ ਰਹੇ ਤੇ ਬਾਹਰ ਜੇ ਹਟਾਉਂਦੇ ਸੀ ਤਾਂ ਦੇਖੋ ਕਿੰਨੀਆਂ ਕਿੰਨੀਆਂ ਉੱਚੀਆਂ ਬਿਲਡਿੰਗਾਂ ਨੇ, ਉਹ ਮਲਬਾ ਚੁੱਕਿਆ ਨਹੀਂ ਜਾਂਦਾ, ਐਗਜ਼ੈਕਟ ਲੋਕੇਸ਼ਨ ਪਤਾ ਨਹੀਂ ਹੈ ਵੀ ਬੰਦਾ ਕਿੱਥੇ ਆ।
ਹੂੰ ਜੀ। ਹੂੰ
ਤੇ ਜਿਹੜੇ ਉਹਨਾਂ ਦੇ ਕੋਲ ਫੋਨ ਸੀਗੇ ਲੋਕਾਂ ਦੇ ਕੋਲ, ਕੋਈ ਮੰਨ ਲਓ ਫਸ ਗਿਆ, ਤਾਂ ਕਿਉਂਕਿ ਅਰਥਕੁਏਕ ਆਉਂਦਾ ਨਾ ਜਦੋਂ, ਸਾਰੀ ਧਰਤੀ ਹਿੱਲਣੀ ਆ ਬਾਈ।
ਹੂੰ ਹੂੰ ਬਿਲਕੁਲ।
ਜਿਹੜੇ ਉਸ ਇਲਾਕੇ ਦੇ ਵਿੱਚ ਟਾਵਰ ਲੱਗੇ ਹੋਏ ਸੀ, ਮੋਬਾਈਲ ਟਾਵਰ, ਉਹ ਵੀ ਤਾਂ ਹਿੱਲ ਗਏ, ਤੇ ਉਹਨਾਂ ਨੂੰ ਜਿਹੜੀ ਇਲੈਕਟ੍ਰੀਸਿਟੀ ਜਾ ਰਹੀ ਸੀ ਉਹ ਵੀ ਹਿੱਲ ਗਿਆ।
ਉਹ ਵੀ ਹਿੱਲ ਗਏ। ਹੂੰ
ਮਤਲਬ ਉਹ ਸਿਸਟਮ ਠੱਪ ਹੋ ਗਿਆ ਉਦੋਂ ਭੁਚਾਲ ਆਉਣ ਦੇ ਨਾਲ, ਲੋਕਾਂ ਦੇ ਫੋਨ ਚੱਲਣੋਂ ਬੰਦ ਹੋ ਗਏ, ਲੋਕ ਫਸੇ ਹੀ ਰਹਿ ਗਏ।
ਹੂੰ
ਚਾਈਨਾ ਨੇ ਇਹ ਚੀਜ਼ ਸੋਚਿਆ ਕਿ ਯਾਰ ਜੇ ਸਾਡੇ ਲੋਕਾਂ ਦੇ ਫੋਨ ਚੱਲਦੇ ਹੁੰਦੇ ਤਾਂ ਉਹ ਹੈਲਪ ਕਰ ਲੈਂਦੇ ਤੇ ਬੰਦੇ ਨਾ ਮਰਦੇ ਸਾਡੇ।
ਹੂੰ
ਫਿਰ ਇਹਨਾਂ ਨੇ ਇਸ ਤਕਨੀਕ ਤੇ ਕੰਮ ਕਰਨਾ ਸ਼ੁਰੂ ਕੀਤਾ ਸੀ ਜਿਹੜਾ ਕਿ ਇਲੌਨ ਮਸਕ ਹੁਣ ਕਰ ਰਿਹਾ।
ਜੀ। ਹੂੰ
ਇਲੌਨ ਮਸਕ ਤਾਂ ਖੈਰ ਇੰਟਰਨੈਟ ਦੇ ਰਿਹਾ, ਉਹ ਤਾਂ ਬਿਨਾਂ ਵਾਇਰ ਵਾਲਾ ਜਾਂ ਬਿਨਾਂ ਟਾਵਰ ਵਾਲਾ ਇੰਟਰਨੈਟ ਦੇ ਰਿਹਾ ਸੈਟਲਾਈਟ ਥਰੂ, ਪਰ ਇਹਨਾਂ ਨੇ ਤਾਂ ਕਾਲਿੰਗ ਸਿਸਟਮ ਦੇ ਦਿੱਤਾ ਨਾਲ ਕਿ ਤੁਸੀਂ Call ਕਰੋ।
ਹੂੰ ਜੀ। ਹੂੰ ਹੂੰ
ਤੇ ਇਹ ਵਜ੍ਹਾ ਸੀਗੀ ਕਿ ਅੱਛਾ, ਇਸ ਦੇ ਲਈ ਵੀ ਕੀ ਹੋਇਆ ਰਾਜਦੀਪ, ਕਿਉਂਕਿ ਜਿਹੜਾ ਇਹਦੇ ਲਈ ਇਸ ਟੈਕਨੀਕ ਦੇ ਲਈ ਨਾ ਸੈਮੀ ਕੰਡਕਟਰ ਚਿਪ ਦੀ ਜ਼ਰੂਰਤ ਪੈਂਦੀ ਸੀਗੀ ਸੈਟਲਾਈਟ ਦੇ ਲਈ, ਉਹ ਅਮਰੀਕਾ ਦੇ ਕੋਲ ਸੀਗੀ।
ਹੂੰ ਹੂੰ
ਤੇ ਫਿਰ ਉਹੀ ਗੱਲ, ਜਿਵੇਂ ਇਹਨਾਂ ਨੇ ਪਹਿਲਾਂ ਉਹ ਡੀਪ ਸੀਕ ਵਾਲੀ ਐਪ ਬਣਾਈ ਚਾਈਨਾ ਨੇ, AI ਹੈ ਨਾ, ਅਮਰੀਕਾ ਨੂੰ ਲੱਗਦਾ ਸੀ ਕਿ ਚੈਟ GPT ਅਸੀਂ ਬਣਾ ਲਈ, ਕੋਈ ਹੋਰ ਨਾ ਬਣਾਵੇ, ਉਹਨਾਂ ਨੇ ਵੀ ਚਿੱਪ ਦੇਣ ਤੋਂ ਇਨਕਾਰ ਕੀਤਾ ਸੀ।
ਹੂੰ ਹੂੰ
ਤੇ ਇਸ ਸੈਟਲਾਈਟ ਫੋਨ ਦੇ ਲਈ ਵੀ ਅਮਰੀਕਾ ਨੇ ਚਾਈਨਾ ਨੂੰ ਚਿੱਪ ਦੇਣ ਤੋਂ ਇਨਕਾਰ ਕਰਤਾ ਸੀ।
ਜੀ।
ਤੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਦੇਣੀ ਫਿਰ ਇਹ ਤਾਂ ਹੈ ਨਹੀਂ ਕਿ ਅਸੀਂ ਪਿੱਛੇ ਹਟ ਜਾਂਗੇ। ਤੇ ਫਿਰ ਚਾਈਨਾ ਨੇ ਆਪਣੀ ਉਹ ਮਾਈਕਰੋ ਕੰਡਕਟਰ ਚਿੱਪ ਹੈ ਜਿਹੜੀ ਉਹ ਬਣਾਈ, ਫਿਰ ਇਸ ਨੂੰ ਲਾਂਚ ਕੀਤੀ ਇਹ ਟੈਕਨੀਕ, ਤੇ ਹੁਣ ਮੋਸਟਲੀ ਬਹੁਤ ਸਾਰੇ ਲੋਕਾਂ ਦੇ ਕੋਲ ਆਲਰੇਡੀ ਚਾਈਨਾ ਦੇ ਵਿੱਚ ਇਹ ਸੈਟੇਲਾਈਟ ਫੋਨ ਨੇ ਰਾਜਦੀਪ, ਤੁਸੀਂ ਦੇਖੋ।
ਹੂੰ ਹੂੰ
ਪਰ ਇਹਦਾ ਹੁਣ ਇੱਕ ਨੁਕਸਾਨ ਆ।
ਹੂੰ
ਨੁਕਸਾਨ ਇਹ ਹੈ ਕਿ ਚਾਈਨਾ ਨੂੰ ਉਸ ਚੀਜ਼ ਦਾ ਖਤਰਾ ਨਹੀਂ ਲੱਗਦਾ ਕਿਉਂਕਿ ਚਾਈਨਾ ਦੀ ਪਾਲਿਸੀ ਹੋਰ ਹੈ।
ਹੂੰ
ਹੁਣ ਲੋਕ ਕਹਿਣਗੇ ਕਿ ਯਾਰ ਸੈਟੇਲਾਈਟ ਫੋਨ ਚੱਲਦੇ ਤਾਂ ਬਹੁਤ ਟਾਈਮ ਤੋਂ ਨੇ, ਹਨਾ, ਤੇ ਇਹ ਹਰ ਦੇਸ਼ ਸੈਟੇਲਾਈਟ ਫੋਨ ਦੀ ਸਹੂਲਤ ਕਿਉਂ ਨਹੀਂ ਦੇ ਦਿੰਦਾ ਆਪਣੇ ਲੋਕਾਂ ਨੂੰ?
ਹੂੰ
ਤਾਂ ਇਹਦਾ ਇੱਕ ਵੱਡਾ ਰੀਜ਼ਨ ਹੈ ਸਿਕਿਉਰਿਟੀ ਪਰਪਸ ਤੇ।
ਹੂੰ ਹੂੰ
ਹੁਣ ਤੁਸੀਂ ਇੱਥੇ ਦੇਖੋ ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ, ਕਿਤੇ ਧਰਨਾ ਲੱਗ ਜਾਂਦਾ ਵੱਡਾ ਸਾਰਾ, ਹਨਾ, ਧਰਨਾ ਲੱਗਦਾ ਜਾਂ ਕਿਸਾਨਾਂ ਦੇ ਧਰਨੇ ਲੱਗਦੇ ਰਹੇ।
ਜੀ। ਹੂੰ
ਸਭ ਤੋਂ ਪਹਿਲਾਂ ਇਹ ਕੀ ਕਰਦੇ ਹੁੰਦੇ ਸੀਗੇ, ਜਿਸ ਦਿਨ Call ਹੁੰਦੀ ਸੀ, ਨੈੱਟ ਬੰਦ ਕਰ ਦਿਓ ਜੀ।
ਹੂੰ
ਨੈੱਟ ਬੰਦ ਕਰਨ ਦਾ ਕੀ ਸਾਧਨ ਸੀਗਾ ਕਿ ਜਿਹੜੇ ਟਾਵਰ ਨੇ ਆਸੇ-ਪਾਸੇ ਲੋਕੇਸ਼ਨਾਂ ਦੇ, ਉਹ ਟਾਵਰ ਸ਼ਟ ਡਾਊਨ ਕਰ ਦਿਓ ਤੁਸੀਂ, ਨੈੱਟ ਬੰਦ ਹੋ ਜਾਣਗੇ, ਮੋਬਾਈਲਾਂ 'ਚ ਚੱਲਣਗੇ ਨਹੀਂ।
ਜੀ।
ਇਕੱਲੇ ਤਾਰਾਂ ਵਾਲੇ ਚੱਲਦੇ ਸੀਗੇ, ਹਨਾ, ਵਾਈਫਾਈ ਜਿਹੜੇ ਘਰੇ ਲੱਗੇ ਹੁੰਦੇ ਸੀ।
ਹੂੰ ਬਿਲਕੁਲ।
ਤੇ ਇਹ ਕੰਟਰੋਲ ਸਰਕਾਰ ਕੋਲ ਆ ਜਾਂਦਾ ਕਿ ਜਦੋਂ ਤੁਹਾਨੂੰ ਲੱਗਦਾ ਕਿ ਮਾਹੌਲ ਖਰਾਬ ਹੋ ਰਿਹਾ ਤਾਂ ਤੁਸੀਂ ਸਿਸਟਮ ਬੰਦ ਕਰ ਦਿਓ, ਟਾਵਰ ਬੰਦ ਕਰ ਦਿਓ, ਤੁਸੀਂ ਤੁਹਾਡੀਆਂ ਕਾਲਾਂ ਵੀ ਮੋਬਾਈਲ ਬੰਦ ਹੋ ਜਾਣਗੀਆਂ, ਤੁਹਾਡਾ ਇੰਟਰਨੈਟ ਵੀ ਬੰਦ ਹੋ ਗਿਆ।
ਹੂੰ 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 ਬਿਲਕੁਲ।
ਪਰ ਜੇ ਇੱਥੇ ਸਾਰੇ ਲੋਕਾਂ ਦੇ ਕੋਲ ਸੈਟੇਲਾਈਟ ਆ ਤਾਂ ਉਹ ਤਾਂ ਸੈਟੇਲਾਈਟ ਦੇ ਨਾਲ ਜੁੜੇ ਹੋਏ ਨੇ, ਉਹ ਸਰਕਾਰਾਂ ਫਿਰ ਬੰਦ ਨਹੀਂ ਕਰ ਸਕਦੀਆਂ।
ਹੂੰ ਹੂੰ
ਇਸ ਕਰਕੇ ਹਰ ਇੱਕ ਦੇਸ਼ ਦੀ ਸਰਕਾਰ ਇਹ ਸੈਟੇਲਾਈਟ ਫੋਨ ਚਲਾਉਂਦੀ ਨਹੀਂ ਹੈਗੀ, ਪਰਮਿਸ਼ਨ ਨਹੀਂ ਦਿੰਦੇ ਹੈਗੇ।
ਹੂੰ
ਇਹ ਇੱਕ ਵੱਡਾ ਫੰਡਾ। ਪਰ ਚਾਈਨਾ ਤੁਸੀਂ ਦੇਖੋ ਕਿ ਚਾਈਨਾ ਦੇ ਵਿੱਚ ਬੇਸ਼ੱਕ ਆਪਾਂ ਕਹਿੰਦੇ ਆ ਕਿ ਯਾਰ ਇੱਕੋ ਪਾਰਟੀ ਰੂਲ ਕਰਦੀ ਹੈ, ਦੂਜੀ ਤਾਂ ਪਾਰਟੀ ਹੈ ਹੀ ਨਹੀਂ।
ਹੂੰ
ਔਰ ਉਸ ਪਾਰਟੀ ਦਾ ਜਿਹੜਾ ਜਨਰਲ ਸੈਕਟਰੀ ਹੁੰਦਾ ਉਹ ਪ੍ਰੈਜ਼ੀਡੈਂਟ ਹੁੰਦਾ ਚਾਈਨਾ ਦਾ।
ਹੂੰ
ਇੱਕ ਵਨ ਪਾਰਟੀ ਰੂਲ ਆ ਚਾਈਨਾ 'ਚ।
ਨਾਸਤਿਕ ਨੇ, ਰੱਬ ਨੂੰ ਉਹ ਮੰਨਦੇ ਨਹੀਂ ਹੈਗੇ, ਹੈ ਨਾ। ਤੇ ਉਹ ਵਨ ਪਾਰਟੀ ਰੂਲ ਹੁੰਦੇ ਹੋਏ ਵੀ ਉਸ ਚਾਈਨਾ ਦੀ ਸਰਕਾਰ ਇਹ ਸੋਚਦੀ ਆ ਕਿ ਅਸੀਂ ਆਪਣੇ ਲੋਕਾਂ ਨੂੰ ਸੈਟਲਾਈਟ ਫੋਨ ਮੁਹੱਈਆ ਕਰਵਾਈਏ,
ਹੂੰ
ਹੈ ਨਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿਉਂਕਿ ਦੇਖੋ ਸਾਡੇ ਲੋਕਾਂ ਦੇ ਕੋਲ ਇੰਨਾ ਵਾਧੂ ਸਮਾਂ ਨਹੀਂ ਹੈਗਾ ਕਿ ਉਹ ਇਸ ਤਰੀਕੇ ਦੇ ਪ੍ਰੋਟੈਸਟਾਂ ਦੇ ਵਿੱਚ ਆਪਣਾ ਸਮਾਂ ਖਰਾਬ ਕਰਨ, ਹੈ ਨਾ।
ਬਿਲਕੁਲ। ਹੂੰ
ਕਿਉਂਕਿ ਜੇ ਚਾਈਨਾ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਚੱਲਦਾ ਰਹਿੰਦਾ ਜਿਵੇਂ ਸਾਡੇ ਦੇਸ਼ ਚੱਲਦਾ, ਤਾਂ ਫਿਰ ਚਾਈਨਾ ਵੀ ਸ਼ਾਇਦ ਤਰੱਕੀ ਨਹੀਂ ਕਰ ਸਕਦਾ ਸੀ।
ਹੂੰ
ਚਾਈਨਾ ਨੇ ਉਸ ਚੀਜ਼ ਤੋਂ ਉੱਪਰ ਉੱਠ ਕੇ ਆਪਣੇ ਲੋਕਾਂ ਨੂੰ ਪੂਰੀ ਫਰੀਡਮ ਦਿੱਤੀ ਹੈ ਕਿ ਯਾਰ ਤੁਸੀਂ ਚਾਹੋ ਤਾਂ ਸੈਟਲਾਈਟ ਫੋਨ ਦਾ ਇਸਤੇਮਾਲ ਵੀ ਕਰ ਸਕਦੇ ਹੋ। ਔਰ ਉਹ ਐਮਰਜੈਂਸੀ ਦੇ ਵਿੱਚ ਤੁਸੀਂ ਦੇਖੋ, ਉਸ ਤੋਂ ਬਾਅਦ ਇੱਕ ਭੁਚਾਲ ਆਇਆ ਸੀਗਾ, ਹਾਲਾਂਕਿ ਉਹ ਉਨੀ ਤੀਬਰਤਾ ਦਾ ਨਹੀਂ ਸੀ, ਪਰ ਫਿਰ ਵੀ ਉਹਦੇ 'ਚ ਜਿਨ੍ਹਾਂ ਜਿਨ੍ਹਾਂ ਲੋਕਾਂ ਕੋਲ ਉਹ ਸੈਟਲਾਈਟ ਫੋਨ ਸੀਗਾ ਤੇ ਉਹਨਾਂ ਨੇ ਕੰਟੈਕਟ ਕੀਤਾ ਬਾਹਰੀ ਦੁਨੀਆ ਦੇ ਨਾਲ ਜਦੋਂ ਫਸੇ ਹੋਏ ਸੀ, ਤਾਂ ਉਹਨਾਂ ਨੂੰ ਬਚਾ ਲਿਆ ਗਿਆ।
ਹੂੰ
ਮਤਲਬ ਬਹੁਤ ਥੋੜ੍ਹੇ ਲੋਕ ਸੀਗੇ ਜਿਹੜੇ ਉਸ ਦੇ ਵਿੱਚ ਮਰੇ ਸੀ। ਸੋ ਚਾਈਨਾ ਇਸ ਹੱਦ ਤੱਕ ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਅੱਗੇ ਜਾ ਰਿਹਾ ਕਿ ਅਮਰੀਕਾ ਹਲੇ ਉਹ ਚੀਜ਼ਾਂ ਜਾਂ ਕਰ ਰਿਹਾ ਹੁੰਦਾ ਤੇ ਚਾਈਨਾ ਉਸ ਤੋਂ ਪਹਿਲਾਂ ਕਰਕੇ ਮਾਰਦਾ ਕਿ ਆਹ ਚੱਕੋ ਜੀ। ਸੋ ਇਸ ਕਰਕੇ ਚਾਈਨਾ ਪੂਰੀ ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਤੇ ਜਿਹੜਾ ਧਾਕ ਜਮਾ ਰਿਹਾ, ਤੇ ਇਸ ਵੇਲੇ ਜੇਕਰ ਕਹਿ ਲਈਏ ਤਾਂ USA ਦੀ ਬਰਾਬਰੀ ਤੇ ਆ ਗਿਆ, ਕਈ ਪੱਖਾਂ ਦੇ ਵਿੱਚ USA ਤੋਂ ਵੀ ਅੱਗੇ ਚਲਿਆ ਗਿਆ।
ਜੀ।
ਪਰ ਜਿਹੜਾ ਆਉਣ ਵਾਲਾ ਹੋਰ 10-15 ਸਾਲ ਨੇ, ਤੁਸੀਂ ਉਹ ਦੇਖਿਓ ਕਿ ਚਾਈਨਾ ਟੈਕਨੋਲੋਜੀ ਦੇ ਨੰਬਰ ਦੇ ਵਿੱਚ ਵੀ, ਖੇਤਰ ਦੇ ਵਿੱਚ ਵੀ ਪੂਰਾ ਨੰਬਰ 1 ਹੋਊਗਾ। ਤੇ USA ਜਿਹਨੂੰ ਡਰ ਹੈ ਕਿ ਅਸੀਂ ਪਹਿਲਾ ਸਥਾਨ ਆਪਣਾ ਸੁਪਰ ਪਾਵਰ ਦਾ ਗਵਾ ਨਾ ਕਿਤੇ ਦਈਏ, ਕਿਉਂਕਿ ਚਾਈਨਾ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ, ਉਹ ਇੱਕ ਦਿਨ ਆਊਗਾ ਜਦੋਂ ਚਾਈਨਾ ਇਸ ਵਰਲਡ ਦੀ ਸੁਪਰ ਪਾਵਰ ਬਣੂਗਾ।
ਹੂੰ
ਇਹ ਫਿਰ ਅਮਰੀਕਾ ਨੂੰ ਇਸੇ ਗੱਲ ਦਾ ਜ਼ਿਆਦਾਤਰ ਦੁੱਖ ਹੈਗਾ ਆ, ਚਿੰਤਾ ਵੀ ਹੈ ਕਿ ਸਾਡੀ ਉਹ ਪੋਜੀਸ਼ਨ ਹੈ ਜਿਹੜੀ ਉਹ ਚਲੀ ਨਾ ਜਾਵੇ।
ਹੂੰ ਬਿਲਕੁਲ।
ਇਸ ਕਰਕੇ USA China ਨੂੰ ਰੋਕਣ ਦੀ ਕਰਦਾ ਬਹੁਤ ਕੁਛ ਕਿ ਅਸੀਂ ਤੁਹਾਨੂੰ ਇਹ ਟੈਕਨੋਲੋਜੀ ਨਹੀਂ ਦੇਣੀ, ਇਹ ਨਹੀਂ ਦੇਣੀ, ਇਹ ਚਿੱਪ ਨਹੀਂ ਦੇਣੀ, ਪਰ ਚਾਈਨਾ ਉਸ ਤੋਂ ਵੀ ਅੱਗੇ ਸੋਚ ਕੇ ਉਹ ਫਿਰ ਆਪਣੀ ਚੀਜ਼ ਬਣਾ ਲੈਂਦਾ।
ਹੂੰ
ਜਿਵੇਂ ਆਪਾਂ ਪਿੱਛੇ ਵੀ ਦੱਸਿਆ ਸੀ ਕਿ ਜਿਹੜਾ ਇਹਨਾਂ ਦਾ F-35 ਸੀ, ਉਹ ਵੀ ਇਹਨਾਂ ਨੇ J-35 ਬਣਾ ਲਿਆ ਆ।
ਹੂੰ ਹੂੰ ਜੀ
ਸੋ ਇਸ ਵੇਲੇ ਤਾਂ ਕੋਈ ਐਸੀ ਚੀਜ਼ ਨਹੀਂ ਲੱਗਦੀ, ਅਸੰਭਵ ਨਹੀਂ ਲੱਗਦੀ ਕਿ ਜਿਹੜੀ ਚੀਨ ਹੈ ਜਿਹੜਾ ਉਹ ਬਣਾ ਨਾ ਸਕੇ।
ਜੀ।